ਉਹ ਮੈਂ ਨਹੀਂ ਸੁਣਿਆ, ਹਾਏ ਹਾਏ। ਉਹ ਸੰਮੀ ਬੋਲੇ, ਹਾਏ ਹਾਏ। ਕੇਵਲ ਬੋਲੇ, ਹਾਏ ਹਾਏ। ਉਹ ਦੱਬ ਕੇ ਪਿੱਟੋ, ਹਾਏ ਹਾਏ। ਉਹ ਕਰੋ ਸਿਆਪਾ, ਹਾਏ ਹਾਏ। ਉਹ ਮੈਂ ਨਹੀਂ ਸੁਣਿਆ, ਹਾਏ ਹਾਏ। ਉਹ ਪਿਛਲੇ ਪਿੱਟਣ, ਹਾਏ ਹਾਏ। ਅਗਲੇ ਪਿੱਟਣ, ਹਾਏ ਹਾਏ। ਉਹ ਦੱਬ ਕੇ ਪਿੱਟੋ, ਹਾਏ ਹਾਏ। ਪੁਲਿਸ ਕਮਿਸ਼ਨਰ, ਹਾਏ ਹਾਏ। ਉਹ ਪੁਲਿਸ ਕਮਿਸ਼ਨਰ, ਹਾਏ ਹਾਏ। ਉਹ ਪੁਲਿਸ ਕਮਿਸ਼ਨਰ, ਹਾਏ ਹਾਏ। ਉਹ ਅੰਮ੍ਰਿਤਸਰ ਦਾ ਡੀਸੀ, ਹਾਏ ਹਾਏ। ਉਹ ਅੰਮ੍ਰਿਤਸਰ ਦਾ ਡੀਸੀ, ਹਾਏ ਹਾਏ। ਉਹ ਦੱਬ ਕੇ ਪਿੱਟੋ, ਹਾਏ ਹਾਏ। ਉਹ ਕਰੋ ਸਿਆਪਾ, ਹਾਏ ਹਾਏ। ਉਹ ਮੈਂ ਨਹੀਂ ਸੁਣਿਆ, ਹਾਏ ਹਾਏ। ਉਹ ਅਗਲੇ ਪਿੱਟਣ, ਹਾਏ ਹਾਏ।
ਪ੍ਰਧਾਨ ਜੀ, ਬੇਨਤੀ ਹੈ।
ਉਹ ਪਿਛਲੇ ਪਿੱਟਣ, ਹਾਏ ਹਾਏ।
ਪ੍ਰਧਾਨ ਜੀ, ਬੇਨਤੀ ਹੈ।
ਐਂਬੂਲੈਂਸ ਅੱਗੇ ਕਢਾਓ ਜੀ, ਗੁਰਮੀਤ ਜੀ।
ਐਂਬੂਲੈਂਸ ਕਢਾ ਦਿਓ, ਐਂਬੂਲੈਂਸ ਕਢਾ ਦਿਓ ਪ੍ਰਧਾਨ ਜੀ।
ਗੁਰਮੀਤ ਵੀਰ ਜੀ, ਅੱਗੇ ਕਰਕੇ ਐਂਬੂਲੈਂਸ ਕਢਾਓ ਫਟਾਫਟ। ਐਂਬੂਲੈਂਸ ਅੱਗੇ ਕਢਾਈ ਜਾਵੇ ਪਲੀਜ਼, ਬੇਨਤੀ ਹੈ। ਮਾਹੌਲ ਬੜਾ ਵਧੀਆ ਇੱਦਾਂ ਬਣਿਆ ਰਵੇ। ਐਂਬੂਲੈਂਸ ਕੱਢੀ ਗਈ ਹੈ ਜੀ। ਸੋ ਮੈਂ ਧੰਨਵਾਦੀ ਹਾਂ ਸਾਡੀ ਸੰਘਰਸ਼ ਕਮੇਟੀ ਦੇ ਪ੍ਰਧਾਨ ਵੀਰ ਸੁਨੀਲ ਕੁਮਾਰ ਪ੍ਰਧਾਨ ਜੀ। ਮੈਂ ਧੰਨਵਾਦੀ ਹਾਂ ਸੀਤਾਰਾਮ ਪ੍ਰਧਾਨ ਡਰਾਈਵਰ ਯੂਨੀਅਨ। ਮੈਂ ਮੇਰਾ ਧੰਨਵਾਦੀ ਹਾਂ ਕੇਵਲ ਕ੍ਰਿਸ਼ਨ ਜੀ ਦਾ, ਟੈਕਨੀਕਲ ਕਰਮਚਾਰੀ ਦਲ ਤੋਂ। ਮੈਂ ਧੰਨਵਾਦੀ ਹਾਂ ਸਾਡੇ ਤੇ ਸਾਡੀ ਜਿਹੜੀ ਸੀਨੀਅਰ ਲੀਡਰਸ਼ਿਪ ਹੈ ਤੇ ਉਹਨਾਂ ਦੇ ਸਹਿਯੋਗ ਦੇ ਨਾਲ ਕੀਤਾ ਜਾ ਰਿਹਾ। ਸੋ ਬੜੇ ਸ਼ਾਂਤਮਈ ਤਰੀਕੇ ਦੇ ਨਾਲ ਆਪਣਾ ਜਿਹੜਾ ਰੋਸ ਮੁਜ਼ਾਹਰਾ ਸੀ, ਉਹ ਫਾਇਰ ਬ੍ਰਿਗੇਡ ਦੇ ਦਫ਼ਤਰ ਤੋਂ ਸ਼ੁਰੂ ਕਰਕੇ ਸ਼ਹਿਰ ਦੇ ਮੇਨ ਬਾਜ਼ਾਰ, ਅਨਾਰਦਾਨਾ ਚੌਕ, ਧਰਮਪੁਰਾ ਬਾਜ਼ਾਰ, ਸ਼ੇਰਾਂ ਵਾਲਾ ਗੇਟ, ਤਵੱਕਲੀ ਮੋੜ ਤੋਂ ਹੁੰਦਾ ਹੋਇਆ ਬਿਜਲੀ ਬੋਰਡ ਦੇ ਦਫ਼ਤਰ ਤੋਂ ਫੁਆਰਾ ਚੌਂਕ ਤੇ ਪਹੁੰਚਿਆ। ਤੇ ਹੁਣ ਮੈਂ ਆਪਣੇ ਪੰਜ ਸੱਤ ਬੁਲਾਰਿਆਂ ਨੂੰ ਉਹਨਾਂ ਦੇ ਚਰਨਾਂ 'ਚ ਬੇਨਤੀ ਕਰੂੰਗਾ ਕਿ ਅੰਮ੍ਰਿਤਸਰ ਦੇ ਵਿੱਚ ਜੋ ਛੱਬੀ ਜਨਵਰੀ ਵਾਲੇ ਦਿਨ, ਜਿੱਥੇ ਪੂਰੇ ਦੁਨੀਆ ਦੇ ਵਿੱਚ ਭਾਰਤ ਦੇ ਅੰਦਰ ਛੱਬੀ ਜਨਵਰੀ ਦਾ ਗਣਤੰਤਰ ਦਿਵਸ ਮਨਾਇਆ ਜਾ ਰਿਹਾ ਸੀ, ਉੱਥੇ ਅੰਮ੍ਰਿਤਸਰ ਦੇ ਕੁਝ ਸ਼ਰਾਰਤੀ ਔਰ ਮਿਲੀ ਭੁਗਤ ਸਾਜ਼ਿਸ਼ ਦੇ ਨਾਲ ਜੋ ਬਾਬਾ ਸਾਹਿਬ ਦੀ ਪ੍ਰਤਿਮਾ ਦੇ ਉੱਪਰ ਇੱਕ ਵਿਅਕਤੀ ਹਥੌੜਾ ਲੈ ਕੇ ਚੜ੍ਹਾ ਔਰ ਜਿਸ ਨੇ ਹਥੌੜੇ ਮਾਰੇ ਔਰ ਬਾਬਾ ਸਾਹਿਬ ਦਾ ਜਿਹੜਾ ਸੰਵਿਧਾਨ ਸੀ, ਉਹਦੇ ਅੱਗੇ ਤੇਲ ਪਾ ਕੇ ਉਹਨੂੰ ਸਾੜਿਆ। ਸੋ ਅਸੀਂ ਉੱਥੇ ਵੀ ਜੇ ਸਾਡੇ ਵਿੱਚ ਸੀਆਈਡੀ ਵਾਲੇ ਵੀਰ ਸਾਡੇ ਖੜੇ ਨੇ, ਤਾਂ ਅਸੀਂ ਇੱਥੇ ਉਹਨਾਂ ਨੂੰ ਦੱਸਣਾ ਚਾਹੁੰਦੇ ਹਾਂ ਕਿ ਅੱਜ ਪਟਿਆਲੇ ਵਿੱਚ ਰੋਸ ਮੁਜ਼ਾਹਰਾ ਕੀਤਾ ਗਿਆ, ਜੇ ਲੋੜ ਪਈ ਤਾਂ ਪੂਰੇ ਤੌਰ ਤੇ ਪਟਿਆਲਾ ਬੰਦ ਵੀ ਕਰਵਾਇਆ ਜਾਊਗਾ। ਔਰ ਨਗਰ ਨਿਗਮ ਵੱਲੋਂ ਹਰ ਇੱਕ ਪੱਖੋਂ ਵੀ ਅੰਮ੍ਰਿਤਸਰ ਦਾ ਜਿਹੜਾ ਡਿਪਟੀ ਕਮਿਸ਼ਨਰ ਹੈ ਔਰ ਪੁਲਿਸ ਕਮਿਸ਼ਨਰ ਹੈ, ਉਹਨੂੰ ਸਾਡੀ ਤੋਂ ਬੇਨਤੀ ਹੈ ਵੀ ਜਿਹੜਾ ਦੋਸ਼ੀ ਹੈ ਉਹਦੇ ਉੱਪਰ ਐਨਐਸ ਐਕਟ ਲਾਗੂ ਕਰੋ ਔਰ ਉਹਨੂੰ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਜਲਦੀ ਤੋਂ ਜਲਦੀ ਭੇਜਿਆ ਜਾਵੇ, ਤਾਂ ਜੋ ਪੰਜਾਬ ਦਾ ਜਿਹੜਾ ਮਾਹੌਲ ਹੈ ਉਹ ਠੀਕ ਹੋ ਸਕੇ। ਸੋ ਹੁਣ ਮੈਂ ਬੇਨਤੀ ਕਰਾਂਗਾ, ਸਾਡੇ ਵਿੱਚ ਇਹ ਗੰਜ ਤੋਂ ਰਜੇਸ਼ ਮਣੀ ਜੀ ਹੈ ਕਿ ਉਹ ਵੀ ਆ ਕੇ ਆਪਣੇ ਕੀਮਤੀ ਵਿਚਾਰ ਦੇਣ। ਪਰਲੇ ਮਾਈਕ ਤੇ ਜੀ, ਸੋਨੀ ਜੀ ਮਾਈਕ ਤੋਂ।
ਪ੍ਰਧਾਨ ਜੀ, ਉੱਥੇ ਤੱਕ
ਰਜੇਸ਼ ਮਣੀ ਜੀ, ਸਾਹਮਣੇ ਮਾਈਕ ਹੈ ਜੀ। ਸਾਥੀਓ, ਡਿਸਪਲਿਨ ਬਣਾ ਕੇ ਰੱਖੋ। ਬਹੁਤ ਵਧੀਆ ਤੁਹਾਡਾ ਸਾਰਿਆਂ ਦੇ ਸਹਿਯੋਗ ਦੇ ਨਾਲ।
ਅੱਜ ਦੇ
ਰਜੇਸ਼ ਮਣੀ ਵੀਰ ਜੀ, ਮੈਂ ਬੇਨਤੀ ਕਰਾਂਗਾ ਕਿ ਉਹ ਵੀ ਆਪਣੇ ਵਿਚਾਰ ਦੇਣ।
ਅੱਜ ਦੇ ਜੋ ਰੋਸ ਰੈਲੀ ਹੈ, ਅਸੀਂ ਬਹੁਤ ਹੀ ਸਾਡੀ ਜਿਹੜੀ ਸੋਚ ਹੈ ਉਸ ਦੇ ਦਰਮਿਆਨ ਸਾਡੇ ਨਾਲ ਜੋ ਬਾਬਾ ਸਾਹਿਬ ਨਾਲ ਜੋ ਪੁੱਠੀ ਹਰਕਤ ਕੀਤੀ ਹੈ, ਸੋ ਬੜੇ ਮੰਦਭਾਗੀ ਘਟਨਾ ਇਹ। ਅਸੀਂ ਤਾਂ ਪੰਜਾਬ ਸਰਕਾਰ ਤੋਂ ਔਰ ਪੁਲਿਸ ਪ੍ਰਸ਼ਾਸਨ ਤੋਂ ਇਹ ਮੰਗ ਕਰਦੇ ਹਾਂ ਕਿ ਜਲਦੀ ਤੋਂ ਜਲਦੀ ਉਹਨਾਂ ਦਾ ਐਨਐਸਏ ਲਾਗੂ ਕਰਕੇ ਉਹਨੂੰ ਡਿਗਰੀ ਜੇਲ੍ਹ 'ਚ ਭੇਜਿਆ ਜਾਵੇ, ਤਾਂ ਜੋ ਸਾਡੇ ਮਨ 'ਚ ਜਿਹੜਾ ਰੋਸ ਹੈ ਉਹ ਪੂਰਾ ਹੋ ਸਕੇ, ਨਹੀਂ ਤਾਂ ਇਹ ਸੰਘਰਸ਼ ਬਹੁਤ ਦੂਰ ਤੱਕ ਚਲਾ ਜਾਏਗਾ। ਸੋ ਬੇਨਤੀ ਕਰਦਾ ਹਾਂ ਪੰਜਾਬ ਸਰਕਾਰ ਨੂੰ ਵੀ ਤੇ ਪੁਲਿਸ ਪ੍ਰਸ਼ਾਸਨ ਨੂੰ ਵੀ ਕਿ ਇਹਦੇ ਤੋਂ ਬਾਅਦ ਜਲਦੀ ਤੋਂ ਜਲਦੀ ਗੌਰ ਕੀਤੀ ਜਾਵੇ, ਨਹੀਂ ਤਾਂ ਇਹ ਕੋਈ ਹੋਰ ਰੂਪ ਲੈ ਜੂਗਾ। ਸੋ ਬਾਬਾ ਸਾਹਿਬ ਦੀ ਸੋਚ ਤੇ
ਪਹਿਰਾ ਦਿਆਂਗੇ ਠੋਕ,
ਬਾਬਾ ਸਾਹਿਬ ਤੇਰੀ ਸੋਚ ਤੇ, ਬਾਬਾ ਸਾਹਿਬ ਤੇਰੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ।
ਪੰਜਾਬ ਸਰਕਾਰ ਮੁਰਦਾਬਾਦ,
ਲਾਈਵ ਤਸਵੀਰਾਂ ਜੋ ਡਾਕਟਰ ਭੀਮ ਰਾਓ ਅੰਬੇਦਕਰ ਨੂੰ ਲੈ ਕੇ ਜੋ
ਪੰਜਾਬ ਸਰਕਾਰ ਮੁਰਦਾਬਾਦ, ਪੁਲਿਸ ਪ੍ਰਸ਼ਾਸਨ ਮੁਰਦਾਬਾਦ, ਪੁਲਿਸ ਪ੍ਰਸ਼ਾਸਨ ਮੁਰਦਾਬਾਦ। ਧੰਨਵਾਦ।
ਇਹ ਜੋ ਪੁਲਿਸ ਕਮਿਸ਼ਨਰ ਅੰਮ੍ਰਿਤਸਰ ਦੇ ਨਾਰੇ ਲੱਗ ਰਹੇ ਔਰ ਪੁਲਿਸ ਦੇ ਡਿਪਟੀ ਕਮਿਸ਼ਨਰ ਇਹਦੇ ਨਾਰੇ ਲੱਗ ਰਹੇ ਆ ਜੀ। ਹੁਣ ਮੈਂ ਬੇਨਤੀ ਕਰਾਂਗਾ ਠੇਕਾ ਵਰਕਰ ਯੂਨੀਅਨ ਤੋਂ ਜੱਸੀ ਪ੍ਰਧਾਨ ਜੀ, ਜੇ ਮੇਰੀ ਆਵਾਜ਼ ਸੁਣਦੇ ਹੋ ਜੱਸੀ ਪ੍ਰਧਾਨ ਜੀ, ਉਹ ਵੀ ਮਾਈਕ ਤੇ ਆਉਣ ਤੇ ਆਪਣੇ ਕੀਮਤੀ ਵਿਚਾਰ ਦੇਣ। ਜੱਸੀ ਪ੍ਰਧਾਨ ਜੀ ਹੈਗੇ ਨੇ ਜੀ? ਚਲੋ, ਉਹਨਾਂ ਤੋਂ ਬਾਅਦ ਮੈਂ ਬੇਨਤੀ ਕਰਾਂਗਾ ਪਰਮਿੰਦਰ ਗੋਲਡੀ ਜੀ ਨੂੰ, ਜਨਰਲ ਸਕੱਤਰ ਨੇ ਜੀ ਸਾਡੇ, ਮੇਰੇ ਛੋਟੇ ਵੀਰ ਪਰਮਿੰਦਰ ਗੋਲਡੀ ਜੀ, ਪਲੀਜ਼ ਮਾਈਕ ਤੇ ਆਉਣ ਔਰ ਆਪਣੇ ਕੀ ਜਿਨ੍ਹਾਂ ਦੀ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ,
ਸਾਡੀ ਸੰਘਰਸ਼ ਕਮੇਟੀ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਬਾਬਾ ਤੇਰੀ ਸੋਚ ਤੇ,
ਪਹਿਰਾ ਦਿਆਂਗੇ ਠੋਕ ਕੇ,
ਬਾਬਾ ਤੇਰੀ ਸੋਚ
ਪਹਿਰਾ ਦਿਆਂਗੇ ਠੋਕ ਕੇ। ਜਿੰਦਾਬਾਦ, ਜਿੰਦਾਬਾਦ।
ਜੋ ਇਹ ਉਸ ਮੰਦਬੁੱਧੀ ਬੰਦੇ ਵੱਲੋਂ ਘਿਨਾਉਣੀ ਹਰਕਤ ਕੀਤੀ ਗਈ ਹੈ, ਅਸੀਂ ਉਹਨੂੰ ਇਹ ਨਹੀਂ ਕਹਿੰਦੇ ਉਹਨੂੰ ਜੇਲ੍ਹ ਭੇਜੋ, ਉਹਨੂੰ ਸਿੱਧਾ ਫਾਂਸੀ ਲਾਇਆ ਜਾਵੇ। ਜੋ ਆਉਣ ਵਾਲੇ ਆਉਣ ਵਾਲੇ ਟਾਈਮ ਦੇ ਵਿੱਚ ਬੰਦੇ ਨੂੰ ਕਰਨ ਤੋਂ ਪਹਿਲਾਂ, ਇਹੀ ਜਿਹੀ ਕੋਝੀ ਹਰਕਤ ਕਰਨ ਤੋਂ ਪਹਿਲਾਂ ਦਸ ਵਾਰ ਸੋਚੇ ਕਿ ਮੈਂ ਕੋਝੀ ਹਰਕਤ ਕਰੂੰਗਾ ਤਾਂ ਮੈਨੂੰ ਫਾਂਸੀ ਤੇ ਲਟਕਾ ਦੇਣਗੇ।
ਤਾੜੀਆਂ, ਜ਼ੋਰਦਾਰ ਤਾੜੀਆਂ। ਕਿਆ ਬਾਤ ਹੈ, ਜ਼ੋਰਦਾਰ ਤਾੜੀਆਂ।
ਮੁਲਾਜ਼ਮ ਏਕਤਾ ਜਿੰਦਾਬਾਦ! ਸਾਡਾ ਏਕਤਾ ਜਿੰਦਾਬਾਦ! ਧੰਨਵਾਦ।
ਇਹ ਸਨ ਮੇਰੇ ਛੋਟੇ ਵੀਰ ਪਰਮਿੰਦਰ ਗੋਲਡੀ ਜੀ ਉਹ ਟੈਂਕ ਤੋਂ, ਤੇ ਮੈਂ ਉਹਨਾਂ ਤੋਂ ਬਾਅਦ ਬੇਨਤੀ ਕਰਾਂਗਾ ਆਪਣੇ ਜਨਰਲ ਸੈਕਟਰੀ, ਕੀ ਹੈ ਜੀ ਇਹਨਾਂ ਦਾ ਨਾਮ? ਬਲਵਿੰਦਰ ਸਿੰਘ ਜੀ। ਵੀਰ ਜੀ, ਤੁਸੀਂ ਵੀ ਆਓ ਦੋ ਮਿੰਟ ਲਈ। ਸਭ ਨੂੰ ਟਾਈਮ ਦਿੱਤਾ ਜਾਏਗਾ, ਕਾਹਲੀ ਨਾ ਕਰੋ, ਸਭ ਦੇ ਲਈ ਟਾਈਮ ਹੈ ਸਾਡੇ ਕੋਲ, ਕਿਉਂਕਿ ਰੋਸ ਮੁਜ਼ਾਹਰਾ ਹੈ ਬਾਬਾ ਸਾਹਿਬ ਦਾ, ਆਪਾਂ ਦੁੱਖ ਮਨਾਉਣ ਆਏ ਹਾਂ ਇੱਥੇ ਔਰ ਅੰਮ੍ਰਿਤਸਰ ਦੇ ਡਿਪਟੀ ਕਮਿਸ਼ਨਰ ਔਰ ਪੁਲਿਸ ਕਮਿਸ਼ਨਰ ਨੂੰ ਵਾਰਨਿੰਗ, ਚੇਤਾਵਨੀ ਦੇਣ ਆਏ ਕਿ ਜਿਹੜਾ ਫੈਸਲਾ ਸਹੀ ਲਓ।
ਆਵਾਜ਼ ਦੋ, ਆਵਾਜ਼ ਦੋ, ਬਾਬਾ ਸਾਹਿਬ ਤੇਰੀ ਸੋਚ ਤੇ, ਬਾਬਾ ਸਾਹਿਬ ਤੇਰੀ ਸੋਚ ਤੇ। ਸੋ ਸਾਥੀਓ, ਜੋ ਅੰਮ੍ਰਿਤਸਰ ਦੇ ਵਿੱਚ ਇੱਕ ਘਿਨਾਉਣੀ ਹਰਕਤ ਕੀਤੀ ਗਈ ਆ ਉਸ ਵਿਅਕਤੀ ਵੱਲੋਂ, ਉਸ ਦੀ ਅਸੀਂ ਪੂਰੇ ਸਮਾਜ ਵੱਲੋਂ ਨਿੰਦਿਆ ਕਰਦੇ ਹਾਂ ਔਰ ਉਸ ਸ਼ਖਸ ਨੂੰ ਜਿਹੜਾ ਕਿ ਜਿਹਨੂੰ ਕਿਹਾ ਗਿਆ ਕਿ ਇਹ ਕੋਈ ਪਾਗਲ ਕਰਾਰ ਦੇ ਕੇ ਵੀ ਇਹ ਕੋਈ ਬੰਦਾ ਮੰਦਭਾਗੀ ਜਿਹੜੀ ਇਹਨੇ ਕੀਤੀ ਹੈ, ਤਾਂ ਉਸ ਸ਼ਖਸ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ, ਉਸ ਸ਼ਖਸ ਨੂੰ ਫਾਂਸੀ ਦਿੱਤੀ ਜਾਵੇ, ਐਨ ਐਸ ਏ ਲਾਗੂ ਕੀਤਾ ਜਾਵੇ। ਇਹ ਸਾਡੀ ਸਮਾਜ ਵੱਲੋਂ ਔਰ ਸਾਡੇ ਮੁਲਾਜ਼ਮ ਸਾਥੀਆਂ ਵੱਲੋਂ ਪੁਲਿਸ ਪ੍ਰਸ਼ਾਸਨ ਨੂੰ ਅਪੀਲ ਆ। ਔਰ ਉੱਥੋਂ ਦੇ ਜਿਹੜੇ ਪੁਲਿਸ ਪ੍ਰਸ਼ਾ- ਪ੍ਰਸ਼ਾਸਨ ਆ ਔਰ ਡਿਪਟੀ ਕਮਿਸ਼ਨਰ ਆ, ਉਹ ਤੇ ਅਸੀਂ ਨਾਅਰੇ ਲਾਵਾਂਗੇ। ਡਿਪਟੀ ਕਮਿਸ਼ਨਰ ਅੰਮ੍ਰਿਤਸਰ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ।
ਡਿਪਟੀ ਕਮਿਸ਼ਨਰ ਅੰਮ੍ਰਿਤਸਰ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ।
ਆਜ਼ਾਦ ਅੰਮ੍ਰਿਤਸਰ ਮੁਰਦਾਬਾਦ! ਆਵਾਜ਼ ਦੋ, ਆਵਾਜ਼ ਦੋ। ਧੰਨਵਾਦ।
ਸਾਡੇ ਦੌਰਾਨ ਸਰਦਾਰ ਗੁਰਚਰਨ ਸਿੰਘ ਖਾਲਸਾ ਸਾਬਕਾ ਕੌਂਸਲਰ ਪਹੁੰਚੇ ਨੇ, ਉਹਨਾਂ ਦਾ ਵੀ ਧੰਨਵਾਦ। ਸਾਡੇ ਵਿੱਚ ਸਾਡੇ ਵੀਰ ਦਰਸ਼ਨ ਸਿੰਘ ਬੇਲੂ ਮਾਜਰਾ ਜੀ, ਉਪ ਪ੍ਰਧਾਨ।